ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ 7 ਇਦਾਂ ਦੀ ਇਨਵੈਸਟਮੈਂਟ ਸਕੀਮਸ ਦੇ ਬਾਰੇ ਜਿਸ ਵਿੱਚ ਪੈਸਾ ਇਨਵੈਸਟ ਕਰਕੇ ਤੁਸੀਂ ਟੈਕਸ ਬਚਾ ਸਕਦੇ ਹੋ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਹੋਣ ਵਾਲੀ ਹੈ, ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ income tax ਨੂੰ ਸਮਝਦੇ ਹਾਂ। ਆਖਿਰ income tax ਹੈ ਕੀ? income tax ਇੱਕ ਟੈਕਸ ਹੁੰਦਾ ਹੈ ਜੋ ਸਾਡੀ ਕਮਾਈ ਉੱਤੇ ਲੱਗਦਾ ਹੈ। ਇਹ ਗਵਰਨਮੈਂਟ ਨੂੰ ਪੇ ਕਰਨਾ ਹੁੰਦਾ ਹੈ। ਇਸ ਤੋਂ ਇਲਾਵਾ ਤੁਹਾਡੀ ਕਮਾਈ ਵਿੱਚ salary, business profit, property income ਅਤੇ ਇਨਵੈਸਟਮੈਂਟ ਤੋਂ ਮਿਲਣ ਵਾਲੀ ਇਨਕਮ ਵੀ ਸ਼ਾਮਿਲ ਹੁੰਦੀ ਹੈ। ਇਹ ਸਭ ਤੇ ਟੈਕਸ ਲੱਗਦਾ ਹੈ। ਹੁਣ ਥੋੜਾ ਟੈਕਸ ਸਲੈਬ ਬਾਰੇ ਵੀ ਗੱਲ ਕਰ ਲੈਂਦੇ ਹਾਂ। ਇੰਡੀਆ ਵਿੱਚ income tax slab system ਹੁੰਦਾ ਹੈ। ਇਹ ਸਲੈਬ ਤੁਹਾਡੀ ਐਨੂਅਲ ਇਨਕਮ ਦੇ ਹਿਸਾਬ ਨਾਲ ਡਿਫਾਈਨ ਕੀਤਾ ਜਾਂਦਾ ਹੈ। ਇਹ ਹੈ ਹੁਣ ਦੀ ਟੈਕਸ ਸਲੈਬ ਲਿਸਟ। ਹੁਣ ਗੱਲ ਕਰਦੇ ਹਾਂ ਵੀਡੀਓ ਦੇ ਮੇਨ ਟੌਪਿਕ ਦੀ ਕਿ ਤੁਸੀਂ ਕਿਸ ਤਰ੍ਹਾਂ ਪੈਸਾ ਇਨਵੈਸਟ ਕਰਕੇ ਟੈਕਸ ਬਚਾ ਸਕਦੇ ਹੋ। ਹੁਣ ਆਪਾਂ ਇੱਕ ਇੱਕ ਕਰਕੇ ਉਹਨਾਂ 7 ਸਕੀਮਸ ਦੇ ਬਾਰੇ ਗੱਲ ਕਰਾਂਗੇ ਜਿਨ੍ਹਾਂ ਵਿੱਚ ਪੈਸਾ ਇਨਵੈਸਟ ਕਰਕੇ ਤੁਸੀਂ ਟੈਕਸ ਬਚਾ ਸਕਦੇ ਹੋ। ਪਹਿਲੀ ਸਕੀਮ ਹੈ PPF ਯਾਨੀ ਪਬਲਿਕ ਪ੍ਰੋਵੀਡੈਂਟ ਫੰਡ। PPF ਵਿੱਚ ਤੁਹਾਡੇ ਇਨਵੈਸਟਮੈਂਟ ਅਤੇ ਇੰਟਰਸਟ ਦੋਨੋਂ ਟੈਕਸ ਫ੍ਰੀ ਹੁੰਦੇ ਨੇ। ਹਰ ਸਾਲ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। PPF account 15 ਸਾਲ ਲਈ ਹੁੰਦਾ ਹੈ ਅਤੇ ਇਸ ਸਕੀਮ ਵਿੱਚ ਕਰੰਟਲੀ 7.1% ਇੰਟਰਸਟ ਰੇਟ ਮਿਲ ਰਿਹਾ ਹੈ। ਦੂਸਰੀ ਸਕੀਮ ਹੈ NPS, National Pension Scheme. NPS ਵਿੱਚ ਵੀ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। ਸਾਥ ਹੀ ਇਸ ਸਕੀਮ ਵਿੱਚ ਤੁਸੀਂ ਸੈਕਸ਼ਨ 80 CCD 1B ਦੇ ਤਹਿਤ ਐਕਸਟਰਾ 50,000 ਤੱਕ ਵੀ ਡਿਡਕਸ਼ਨ ਕਲੇਮ ਕਰ ਸਕਦੇ ਹੋ। ਇਹ ਸਕੀਮ ਰਿਟਾਇਰਮੈਂਟ ਪਲਾਨ ਲਈ ਬੈਸਟ ਆਪਸ਼ਨ ਹੈ ਕਿਉਂਕਿ ਇਹ ਤੁਹਾਨੂੰ ਪੈਨਸ਼ਨ ਵੀ ਪ੍ਰੋਵਾਈਡ ਕਰਦੀ ਹੈ। ਤੀਸਰੀ ਆਪਸ਼ਨ ਹੈ ELSS ਯਾਨੀ ਇਕੁਇਟੀ ਲਿੰਕਡ ਸੇਵਿੰਗ ਸਕੀਮ। ਇਹ ਮਿਊਚੁਅਲ ਫੰਡ ਸਕੀਮਸ ਨੇ ਜਿਨ੍ਹਾਂ ਵਿੱਚ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। ELSS ਦਾ ਲੌਕਿੰਗ ਪੀਰੀਅਡ 3 ਸਾਲ ਦਾ ਹੁੰਦਾ ਹੈ, ਜੋ ਕਿ ਸਭ ਤੋਂ ਘੱਟ ਹੈ ਟੈਕਸ ਸੇਵਿੰਗ ਸਕੀਮ ਵਿੱਚ। ਚੌਥੀ ਸਕੀਮ ਹੈ ਸੁਕੰਨਿਆ ਸਮਰਿੱਧੀ ਯੋਜਨਾ। ਇਹ ਸਕੀਮ ਖਾਸ ਤੌਰ ਤੇ ਬੇਟੀਆਂ ਲਈ ਹੈ। ਇਸ ਵਿੱਚ ਵੀ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। ਸੁਕੰਨਿਆ ਸਮਰਿੱਧੀ ਯੋਜਨਾ ਵਿੱਚ ਮਿਲਣ ਵਾਲਾ ਇੰਟਰਸਟ ਰੇਟ ਅਤੇ ਮੈਚੁਰਿਟੀ ਅਮਾਉਂਟ ਦੋਨੇ ਹੀ ਟੈਕਸ ਫ੍ਰੀ ਹੁੰਦੇ ਨੇ। ਸੁਕੰਨਿਆ ਸਮਰਿੱਧੀ ਯੋਜਨਾ ਸਕੀਮ ਦੇ ਵਿੱਚ ਕਰੰਟਲੀ 8.2% ਦਾ ਇੰਟਰਸਟ ਰੇਟ ਮਿਲ ਰਿਹਾ ਹੈ। ਸੁਕੰਨਿਆ ਸਮਰਿੱਧੀ ਯੋਜਨਾ ਬਾਰੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੀ ਸੁਕੰਨਿਆ ਸਮਰਿੱਧੀ ਯੋਜਨਾ ਵਾਲੀ ਵੀਡੀਓ ਨੂੰ ਦੇਖ ਸਕਦੇ ਹੋ। ਉਸ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਪੰਜਵੀਂ ਸਕੀਮ ਹੈ SCSS ਯਾਨੀ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ। ਇਹ ਸਕੀਮ 60 ਸਾਲ ਤੋਂ ਉੱਪਰ ਵਾਲੇ ਲੋਕਾਂ ਲਈ ਹੈ। ਇਸ ਵਿੱਚ ਵੀ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। ਇਸ ਸਕੀਮ ਵਿੱਚ ਵੀ ਇੰਟਰਸਟ ਰੇਟ ਬਹੁਤ ਵਧੀਆ ਮਿਲਦਾ ਹੈ ਅਤੇ ਇਹ ਇੰਟਰਸਟ ਰੇਟ ਕੁਆਟਰਲੀ ਪੇ ਕੀਤਾ ਜਾਂਦਾ ਹੈ। ਛੇਵੀਂ ਆਪਸ਼ਨ ਹੈ ਟੈਕਸ ਸੇਵਿੰਗ FD ਯਾਨੀ ਫਿਕਸਡ ਡਿਪੋਜ਼ਿਟ। ਇਸ ਵਿੱਚ ਵੀ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। ਇਸ ਦਾ ਲੌਕਿੰਗ ਪੀਰੀਅਡ 5 ਸਾਲ ਦਾ ਹੁੰਦਾ ਹੈ। ਇਹ ਆਪਸ਼ਨ ਉਹਨਾਂ ਲਈ ਬੈਸਟ ਆਪਸ਼ਨ ਹੈ ਜੋ ਲੋਕ ਲੋ ਰਿਸਕ ਇਨਵੈਸਟਮੈਂਟ ਲੱਭ ਰਹੇ ਨੇ। ਸੱਤਵੀਂ ਆਪਸ਼ਨ ਹੈ ULIP ਯਾਨੀ ਯੂਨਿਟ ਲਿੰਕਡ ਇੰਸ਼ੋਰੈਂਸ ਪਲਾਨ। ਇਹ ਇੰਸ਼ੋਰੈਂਸ ਅਤੇ ਇਨਵੈਸਟਮੈਂਟ ਦੋਨੋਂ ਦਾ ਕੰਬੋ ਹੁੰਦਾ ਹੈ। ਇਸ ਸਕੀਮ ਵਿੱਚ ਵੀ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਤੱਕ ਡਿਡਕਸ਼ਨ ਕਲੇਮ ਕਰ ਸਕਦੇ ਹੋ। ਯੂਲਿਪ ਤੁਹਾਨੂੰ ਲੌਂਗ ਟਰਮ ਵੈਲਥ ਕ੍ਰੀਏਸ਼ਨ ਦੇ ਨਾਲ-ਨਾਲ ਲਾਈਫ ਇੰਸ਼ੋਰੈਂਸ ਕਵਰ ਵੀ ਪ੍ਰੋਵਾਈਡ ਕਰਦਾ ਹੈ। ਇਹ ਸੱਤੇ ਇਨਵੈਸਟਮੈਂਟ ਸਕੀਮ ਤੁਹਾਨੂੰ ਟੈਕਸ ਸੇਵਿੰਗ ਦੇ ਨਾਲ-ਨਾਲ ਫਾਈਨੈਂਸ਼ੀਅਲ ਗਰੋਥ ਵੀ ਪ੍ਰੋਵਾਈਡ ਕਰਦੇ ਨੇ। ELSS ਅਤੇ ਯੂਲਿਪ ਨੂੰ ਛੱਡ ਕੇ ਬਾਕੀ ਪੰਜ ਸਕੀਮ ਦੇ ਬਾਰੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੀ ਇਸ ਵੀਡੀਓ ਨੂੰ ਦੇਖ ਸਕਦੇ ਹੋ, ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।